ਨਾਨਕ ਅੰਕ ਸਮਾਵੈ, ਨਾਨਕ ਅੰਕ ਸਮਾਵੈ। ਸਤਿਗੁਰ ਆਗੇ ਸੀਸ ਭੇਟ ਦੇਉ, ਸੀਸ ਭੇਟ ਦੇ। ਸਤਿਗੁਰ ਆਗੇ। ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ। ਸਤਿਗੁਰ ਆਗੇ ਸੀਸ ਭੇਟ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਰਾਜਨ ਕੇ ਰਾਜਾ ਮਹਾਰਾਜ
ਰਾਮਨ ਸੂ ਗੁਰੂ।
ਸਾਡਾ ਬਿਰਤੀ ਜੁੜਿਆ ਕਾਲ ਅੰਦਰ, ਇੰਜ ਬੋਲੇ ਕਿਸੇ, ਇੰਜ ਬੋਲੇ ਕਿਸੇ ਖਿਆਲ ਅੰਦਰ, ਇੱਕ ਐਸਾ ਪੰਥ,
ਇੱਕ ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਬਾਜ ਤੁੜਾਵਾਂਗਾ। ਇੱਕ ਐਸਾ ਪੰਥ, ਇੱਕ ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਬਾਜ ਤੁੜਾਵਾਂਗਾ।
ਰਾਖੂ ਰਾਜੋ ਪੰਜਾਂ ਕੱਕਿਆ ਬਾਹ ਫੜੂ ਜਹਾਨੋਂ ਧੱਕਿਆਂ ਦੀ ਇੱਕ ਐਸਾ ਪੰਥ,
ਇੱਕ ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਬਾਜ ਤੁੜਾਵਾਂਗਾ। ਇੱਕ ਐਸਾ ਪੰਥ, ਇੱਕ ਐਸਾ ਪੰਥ ਸਜਾਵਾਂਗਾ, ਚਿੜੀਆਂ ਤੋਂ ਬਾਜ ਤੁੜਾਵਾਂਗਾ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਕਿਉਂਕਿ ਢਾਡੀ ਜਥਾ ਪਿਆਰੇ ਹਿੰਮਤ ਨਿਹਾਲ ਬੜਾ ਕੀਮਤੀ ਹੈ। ਸਰਦਾਰ ਨਿਰਮਲ ਸਿੰਘ ਜੀ ਆਪਣੇ ਨੂੰ ਦੱਸ ਦੇਣਗੇ, ਜਿਹੜਾ ਬਣਿਆ ਹੋਇਆ ਨਾ ਗੁਰਦੁਆਰਾ ਸਾਹਿਬ ਫਤਿਹਗੜ੍ਹ ਦੀ ਧਰਤੀ ਤੇ, ਉਹ ਕਿਤੇ ਐਵੇਂ ਨਹੀਂ ਕਿਸੇ ਨੇ ਬਣਾ ਕੇ ਦਿੱਤਾ। ਤੇ ਕੌਮ ਦਾ ਜ਼ੋਰ ਲੱਗ ਗਿਆ, ਕੌਮ ਨੇ ਦੱਸ ਦਿੱਤਾ ਵੀ ਠੀਕ ਹੈ, ਜੇ ਬਾਬਾ ਮੋਤੀ ਰਾਮ ਨੇ ਆਪਣੀ ਕੁਰਬਾਨੀ। ਸਤਿ ਸ਼੍ਰੀ ਅਕਾਲ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਇਹ ਸੀ ਢਾਡੀ ਜਥਾ ਭਾਈ ਹਰਜਿੰਦਰ ਸਿੰਘ ਜੀ ਸੁਲਤਾਨਪੁਰ ਲੋਧੀ ਵਾਲੇ, ਜਿਨ੍ਹਾਂ ਨੇ ਕਿ ਸਮੁੰਦਰ ਨੂੰ ਕੁੱਜੇ 'ਚ ਬੰਦ ਕਰਕੇ ਬਾਬਾ ਹਿੰਮਤ ਸਿੰਘ ਦੀ ਜੀਵਨੀ ਤੇ ਚਾਨਣਾ ਪਾਇਆ ਵਾ। ਹੁਣ ਮੈਂ ਬੇਨਤੀ ਕਰਾਂਗਾ ਕਿ ਉਹ ਸਾਡੇ ਸੁਲਤਾਨਪੁਰ, ਸੌਰੀ, ਫਤਿਹਗੜ੍ਹ ਸਾਹਿਬ ਤੋਂ ਐਸਐਸ ਨਿਰਮਲ, ਬਲਦੇਵ ਸਿੰਘ।
ਫਤਿਹ ਪ੍ਰਵਾਨ ਕਰਨੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਰਦਾਰ ਜੋਗਿੰਦਰ ਸਿੰਘ ਜੀ, ਸਰਦਾਰ ਅਮਰ ਸਿੰਘ ਜੀ ਤੇ ਸਮੁੱਚੀ ਕਮੇਟੀ।
ਦਿਹਾੜੇ ਨੂੰ ਮੁੱਖ ਰੱਖਦੇ ਹੋਏ ਗੁਰਦੁਆਰੇ ਦੇ ਵਿੱਚ ਇਕੱਤਰ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚ ਸ਼ਹੀਦੀ ਪ੍ਰਾਪਤ ਕਰ ਗਏ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸਮੁੱਚੇ ਪਰਿਵਾਰ ਨੇ।
ਲੁਧਿਆਣੇ ਦੀ ਧਰਤੀ ਤੇ ਆਪਣੇ ਪਿੰਡ ਨਾਲ ਸੰਬੰਧਿਤ ਮੰਝਪੁਰ ਦੀ ਧਰਤੀ ਤੇ ਅੱਜ ਤੁਹਾਡੇ ਸਨਮੁਖ ਹਮੇਸ਼ਾ ਟਾਈਮ ਟੂ ਟਾਈਮ ਹੁੰਦੇ ਰਹਿੰਦੇ ਆ। ਅੱਜ ਬੜੇ ਅਜ਼ੀਜ਼ ਦੋਸਤ ਚੱਲ ਕੇ ਇਹ ਸੁਲੱਖਣੀ ਘੜੀ ਬਾਬਾ ਹਿੰਮਤ ਸਿੰਘ ਜੀ ਦੇ ਜਨਮ ਦਿਹਾੜੇ ਅਮਰ ਸ਼ਹੀਦ ਜੀ ਦੇ, ਪਹਿਲਾਂ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਸਾਡੇ ਚੇਅਰਮੈਨ ਸਰਦਾਰ ਨਿਰਮਲ ਸਿੰਘ ਜੀ ਤੇ ਮੇਰੇ ਛੋਟੇ ਵੀਰ ਬਲਦੇਵ ਸਿੰਘ ਜੀ ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਹੋਰ ਵੀ ਸਮੁੱਚੇ ਜਥੇਬੰਦੀ ਢਾਂਚਾ ਜਿਹੜਾ ਕਸਬ ਰਾਜਪੂਤ ਸਮਾਜ ਤੇ ਮਹਿਰਾ ਸਮਾਜ ਦਾ ਪਹੁੰਚਿਆ ਹੈ।
ਬਹੁਤ ਖੁਸ਼ੀ ਹੁੰਦੀ ਆ ਮਨ ਨੂੰ ਲੋਕੀ ਤੇ ਮੈਂ ਇਹ ਸੋਚਦਾ ਵੀ ਸਾਡੀ ਕਮਿਊਨਿਟੀ ਜਿਹੜੀ ਹੈ, ਜਿਸ ਤਰ੍ਹਾਂ ਇਹ 2003 2002 ਵਿੱਚ ਭਾਜੀ ਬਲਦੇਵ ਸਿੰਘ ਜੀ ਆਏ ਸੀ ਵੀ ਅਸੀਂ ਕੋਈ ਇੱਕ ਢਾਂਚਾ ਬਣਾਉਣਾ ਹੈ।
ਈਸ਼ਰ ਸਿੰਘ ਜੀ ਨੇ ਅੱਜ ਤੋਂ ਦਾਦਾ ਜੀ ਅੱਜ ਤੋਂ 30 35 ਹੋਈ ਦਿੱਤੀ ਹੈ।
ਠੀਕ ਹੈ ਜੀ।
ਹਰਪ੍ਰੀਤ ਕੌਰ ਇਸ ਵੇਲੇ ਕਤਰ ਬੈਠਾ, ਅੱਜ ਤੋਂ 4
ਸਾਹਿਬ ਜੀ। ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸੁਹਾਏ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋ ਜੀ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਤਨ ਆਰਿਆਂ ਨਾਲ ਚਿਰਾਏ ਗਏ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ।
ਚਲੋ ਜੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੀ ਸੰਗਤਾਂ ਨੇ ਰਲ ਕੇ, ਸਮੂਹ ਕਮੇਟੀ ਨੇ ਰਲ ਕੇ ਬਾਬਾ ਹਿੰਮਤ ਸਿੰਘ ਦਾ ਗੁਰਪੁਰਬ ਬੜੀ ਸ਼ਰਧਾ ਤੇ ਪ੍ਰੇਮ ਪੂਰਵਕ ਮਨਾਇਆ ਗਿਆ ਹੈ। ਤੋ ਅਸੀਂ ਸਾਰੇ ਬਹੁਤ ਬਹੁਤ ਸਾਰੇ ਸੰਗਤਾਂ ਨੂੰ ਵਧਾਈ ਦਿੰਦੇ ਹਾਂ।
ਦਾਸ ਅਚਰਜੀਤ ਸਿੰਘ ਲਵਲੀ ਮੰਚਪੁਰ ਅੱਜ ਸਾਡੇ ਜਨਮ ਦਿਹਾੜਾ ਅਮਰ ਸ਼ਹੀਦ ਬਾਬਾ ਹਿੰਮਤ ਸਿੰਘ ਜੀ ਦੇ ਮੁੱਖ ਗੁਰਦੁਆਰਾ ਬਾਬਾ ਹਿੰਮਤ ਸਿੰਘ ਮੇਨ ਬਾਜ਼ਾਰ ਮੁਕੇਰੀਆਂ ਵਿੱਚ ਬੜੀ ਸ਼ਰਧਾ ਭਾਵਨਾ ਪੂਰਵਕ ਮਨਾਇਆ ਜਾ ਰਿਹਾ ਹੈ। ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈ ਦਾਸ ਵੱਲੋਂ, ਦਾਸ ਦੇ ਪਰਿਵਾਰ ਵੱਲੋਂ, ਸਾਡੇ ਪ੍ਰਧਾਨ ਜੀ ਸਰਦਾਰ ਮਨਮੋਹਨ ਸਿੰਘ ਜੀ ਤੇ ਸਾਡੇ ਮੁੱਖ ਖਜ਼ਾਨਚੀ ਸਰਦਾਰ ਸ਼ਮਸ਼ੇਰ ਸਿੰਘ ਜੀ ਤੇ ਇਹਨਾਂ ਦੇ ਨਾਲ ਮੌਜੂਦਾ ਸੈਕਟਰੀ ਅਮਰ ਸਿੰਘ ਜੀ ਤੇ ਸਾਡੇ ਚੇਅਰਮੈਨ ਸਰਦਾਰ ਜੋਗਿੰਦਰ ਸਿੰਘ ਜੀ, ਸਾਰੀ ਕਮੇਟੀ ਵੱਲੋਂ ਸਾਰੇ ਹੀ ਮੁਕੇਰੀਆਂ ਸ਼ਹਿਰ ਦੇ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਜਿੰਨੇ ਸਾਡਾ ਪੱਤਰਕਾਰ ਭਾਈਚਾਰਾ ਆਇਆ, ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਵੀ ਇਹ ਕਦਮ ਕਦਮ ਚੱਲ ਕੇ ਆਏ ਨੇ। ਜਿੰਨੀ ਸੰਗਤ ਆਈ ਹੈ, ਉਹਨਾਂ ਦਾ ਵੀ ਕਦਮ ਕਦਮ ਲੇਖੇ ਵਾਹਿਗੁਰੂ ਜੀ ਲਾਉਣ ਤੇ ਚੜ੍ਹਦੀ ਕਲਾ 'ਚ ਸਾਰੇ ਪਰਿਵਾਰ ਨੂੰ, ਸਾਡੇ ਭਾਈਚਾਰੇ ਨੂੰ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅੱਜ 18 ਜਨਵਰੀ 1925 ਦੇ ਵਿੱਚ ਬਾਬਾ ਹਿੰਮਤ ਸਿੰਘ ਜੀ ਦਾ ਗੁਰਪੁਰਬ ਜਨਮ ਦਿਹਾੜਾ ਮਨਾ ਰਹੇ ਹਾਂ।
ਹਾਂਜੀ, ਸਭ ਮਹਾਰਾਜ ਦਾ, ਮਾਲਕ ਦਾ, ਵਾਹਿਗੁਰੂ ਦਾ।
ਬਹੁਤ ਸ਼ਰਧਾ
ਦੇ ਨਾਲ ਸੰਗਤ ਦੀ ਸੇਵਾ ਕੀਤੀ ਹੈ। ਸਾਡੇ ਪ੍ਰਧਾਨ ਸਰਦਾਰ ਮਨਮੋਹਨ ਸਿੰਘ ਜੀ, ਮੁੱਖ ਸਲਾਹਕਾਰ ਸਰਦਾਰ ਈਸ਼ਰ ਸਿੰਘ ਜੀ, ਦਾਸ ਸ਼ਮਸ਼ੇਰ ਸਿੰਘ, ਖਜ਼ਾਨਚੀ ਅਮਰ ਸਿੰਘ, ਜਿਹਨੇ ਬਹੁਤ ਉਪਰਾਲਾ ਕੀਤਾ।
ਹਾਂਜੀ ਹਾਂਜੀ, ਬੀਟੈਕ MBA ਕੀਤੀ ਹੈ ਜੀ। ਹਾਂਜੀ, ਬੱਚੇ ਪੜ੍ਹੇ ਲਿਖੇ ਅਮਰੀਕਾ ਰਹਿੰਦੇ ਆ, ਬਹੁਤ ਕਿਰਪਾ ਮਹਾਰਾਜ ਦੀ। ਤੁਹਾਡੇ ਵਰਗੇ ਇੱਥੇ ਆਉਂਦੇ ਨੇ, ਉਹਨਾਂ ਦੇ ਚਰਨਾਂ ਦੀ ਧੂੜ ਆ।
ਅਸੀਂ ਗੁਰੂ ਦੇ ਲੰਗਰ ਲਾਏ ਆ। ਬਾਕੀ ਸਾਰਾ ਸੰਗਤ ਦੇ ਵਿੱਚ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।